ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ NAVDEEP DABRIKHANA ਵਾਲਾ ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆ ਪਿੰਡ ਦਬੜੀਖਾਨੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਜਿਹੜੀ ਇਮਾਰਤ ਪੈ ਰਹੀ ਆ ਤੇ ਉਹਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਹੈਗਾ, ਅੱਜ ਜਿਹੜੇ ਬੀਮ ਭਰੇ ਜਾ ਰਹੇ ਆ, ਬਹੁਤ ਵਧੀਆ ਕੰਮ ਹੋ ਰਿਹਾ। ਤੇ ਆਪਾਂ ਗੱਲਬਾਤ ਕਰਦੇ ਆ ਮਿਸਤਰੀ ਦੇ ਨਾਲ, ਮਟੀਰੀਅਲ ਕਿਹੜੇ ਹਿਸਾਬ ਨਾਲ ਪੈ ਰਿਹਾ ਇਹਦੇ ਵਿੱਚ, ਤੇ ਜਾਣਕਾਰੀ ਦੇਣਗੇ ਆਪਾਂ ਨੂੰ ਗੁਰਨਾਮ ਸਿੰਘ ਜੀ ਮਿਸਤਰੀ। ਤੇ ਕਿੰਨੇ ਬੱਜਰੀ ਦੇ ਪੈਂਦੇ ਆ ਤੇ ਕਿੰਨੇ ਰੇਤੇ ਦੇ ਆ, ਕਿੰਨਾ ਸੀਮੈਂਟ ਪਾ ਰਹੇ ਆ, ਆਓ ਕਰਦੇ ਆ ਗੱਲ। ਬਹੁਤ ਵਧੀਆ ਜਿਹੜਾ ਜੁਗਾੜਮੈਂਟ ਬਣਾਇਆ ਹੈਗਾ, ਫਰਮੇ ਜਿਹੜੇ ਲਾਏ ਆ। ਹਾਂਜੀ ਮਿਸਤਰੀ ਸਾਹਿਬ, ਇਹ ਕਿੰਨੇ ਇੱਕ ਦਾ ਪੈ ਰਿਹਾ ਮਸਾਲਾ ਜਿਹੜਾ ਬੱਜਰੀ ਕ੍ਰੈਸ਼ਰ, ਕਿੰਨੇ ਬੱਠਲ ਪਾਉਣੇ ਆ ਕ੍ਰੈਸ਼ਰ ਦੇ, ਘੱਗਰ ਘੁੱਗਰ, ਸਾਨੂੰ ਦਿਓ ਜਾਣਕਾਰੀ।
ਆਪਾਂ ਜੀ ਚਾਰ ਰੇਤੇ ਦੇ ਤੇ ਦੋ ਘੱਗਰ ਦੇ ਪਾ ਰਹੇ ਹਾਂ।
ਹਾਂਜੀ।
ਇੱਕ ਬੈਗ ਸੀਮੈਂਟ ਦਾ ਤੇ 10 ਬੱਠਲ ਬੱਜਰੀ ਦੇ।
ਠੀਕ ਆ। ਪੂਰੀ ਗੱਲਬਾਤ?
ਹਾਂਜੀ ਹਾਂਜੀ, ਜਮਾਂ ਸਿਰਾ ਗੱਲਬਾਤ।
ਸਿੱਕਾ ਬੰਦ ਕੰਮ ਆ?
ਹਾਂਜੀ ਹਾਂਜੀ।
ਸਿੱਕੇ ਬੰਦ ਕੰਮ ਜਿਹੜਾ ਹੋ ਰਿਹਾ ਹੈਗਾ ਪਿੰਡ ਦਬੜੀਖਾਨੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਾ, ਬਹੁਤ ਵਧੀਆ ਕੰਮ ਕਰ ਰਹੇ ਆ ਆਪਣੇ ਗੁਰਨਾਮ ਸਿੰਘ ਜੀ ਮਿਸਤਰੀ ਤੇ ਨਾਲ ਦੀ ਨਾਲ ਤਰਾਈ ਵੀ ਕਰ ਰਹੇ ਹੈਗੇ। ਜਿਹੜੇ ਬੀਮ ਭਰੇ ਗਏ ਆ, ਉਹਨਾਂ ਦੀ ਤਰਾਈ ਵੀ ਹੋ ਰਹੀ ਆ। ਲੇਬਰ ਵੀ ਬਹੁਤ ਵਧੀਆ ਕੰਮ ਆਪਣੇ ਭਰਾ ਕਰ ਰਹੇ ਆ ਸਾਰੇ। ਤੇ ਇਧਰਲੇ ਪਾਸੇ ਅੱਜ ਕੰਪਲੀਟ ਜਿਹੜਾ ਸਾਰਾ ਹੋ ਜਾਣਾ ਗਾ ਇਹ, ਤਕਰੀਬਨ ਮੈਨੂੰ ਲੱਗਦਾ ਸਿਰੇ ਤੇ ਜਾ ਵੜਿਆ ਕੰਮ। ਤੇ ਆਹ ਦੇਖੋ ਬੀਮ 9 ਇੰਚੀ ਇਹਨਾਂ ਦੀ ਜਿਹੜੀ ਆਪਣਾ ਭਰੇ ਆ 9 ਇੰਚੀ ਬੀਮ, ਤੇ ਸਾਹਮਣੇ ਆਪਾਂ ਤੁਹਾਨੂੰ ਦਿਖਾ ਰਹੇ ਆ ਵੀ ਕੰਪਲੀਟ ਹੋ ਚੁੱਕਿਆ। ਤੇ ਕੱਲ੍ਹ ਨੂੰ ਪਰਸੋਂ ਆਪਾਂ ਨਰੇਗਾ ਲਾ ਕੇ ਇਹਦੀ ਭਰਤ ਜਿਹੜੀ ਪਵਾਈ ਜਾਣੀ ਆ, ਆਹ ਮਿੱਟੀ ਮੁੱਟੀ ਆਸੇ ਪਾਸਿਓਂ ਦੀ ਜਿਹੜੀ ਹੋਰ ਪਊ ਉਹ ਪਵਾਵਾਂਗੇ। ਤੇ ਬਾਕੀ ਫਿਰ ਕੰਮ ਚਿਣਾਈ ਦਾ ਚੱਲ ਪੈਣਾ, ਫਿਰ ਅੱਗੇ ਲੈਂਟਰ ਪਊਗਾ, ਲੈਂਟਰ ਤੋਂ ਫਿਰ ਬਾਅਦ ਦੇ ਵਿੱਚ ਬਿਜਲੀ ਦਾ ਤੁਹਾਨੂੰ ਪਤਾ ਵੀ ਕੰਮ ਚੱਲੀ ਜਾਂਦਾ ਰਹਿੰਦਾ। ਤੇ ਦੋਸਤੋ, ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਆਪਾਂ ਵੀਡੀਓ ਜਿਹੜੀਆਂ ਚੰਗੇ ਕੰਮ ਵਾਲੀਆਂ ਪਾਉਣੇ ਆ, ਗੰਦੀਆਂ ਮੰਦੀਆਂ ਤਾਂ ਸਾਰੇ ਹੀ ਤੁਹਾਨੂੰ ਪਤਾ ਵੀ ਕਰੀ ਜਾਂਦੇ ਰਹਿੰਦੇ ਆ ਸ਼ੇਅਰ। ਤੇ ਇਹ ਵੀਡੀਓ ਵੀ ਆਪਣੀਆਂ ਸ਼ੇਅਰ ਕਰਿਆ ਕਰੋ। ਵਧੀਆ ਕੰਮ ਹੋ ਰਿਹਾ ਹੈਗਾ ਪਿੰਡਾਂ ਦੇ ਵਿੱਚ ਵਿਕਾਸ ਦਾ, ਤੇ ਸਕੂਲਾਂ ਦਾ ਕੰਮ ਵੀ ਚੱਲ ਰਿਹਾ ਹੈਗਾ। ਤੇ ਸਕੂਲ ਜਿਹੜਾ ਚਾਰੇ ਪਾਸਿਓਂ ਕਵਰ ਹੋ ਜਾਣਾ। ਇੱਥੇ ਦਬੜੀਖਾਨੇ ਪਿੰਡ ਦੇ ਜਿਹੜੇ ਬੱਚੇ ਪੜ੍ਹਦੇ ਆ, ਫਤਿਹਗੜ੍ਹ ਦੇ, ਗੋਬਿੰਦਗੜ੍ਹ ਦੇ ਤੇ ਕੋਠੇ ਮਹਿਲੜ ਤੋਂ ਬੱਚੇ ਆਉਂਦੇ ਆ। ਵਧੀਆ ਕੰਮ ਹੋ ਰਿਹਾ।
ਬੱਤੀ ਤੇ ਲਾ ਦੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੋਸਤੋ। ਵਧੀਆ ਕੰਮਕਾਰ ਹੋ ਰਿਹਾ ਹੈਗਾ ਪਿੰਡ ਦਬੜੀਖਾਨੇ ਦੇ ਸਕੂਲ ਦਾ। ਧੰਨਵਾਦ ਆ ਐਮਐਲਏ ਅਮੋਲਕ ਸਿੰਘ ਜੀ ਦਾ, ਮਾਨ ਸਰਕਾਰ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ, ਜੋ ਬਹੁਤ ਵਧੀਆ ਕੰਮ ਕਰਾ ਰਹੇ ਆ।
ਹੋਰ ਮਿਸਤਰੀ ਠੀਕ ਆ?
ਵਧੀਆ ਜੀ।
ਚੱਲੀ ਜਾਂਦਾ ਫਿਰ ਕੰਮ?
ਮੈਂ ਕਹਿਣਾ ਚਾਹਾਂ ਓਕੇ ਚਲੀ।
ਠੀਕ ਹੈ। ਇਹਦੇ ਵਿੱਚ ਫਿਰ ਉਹ ਵਾਈਬ੍ਰੇਟਰ ਜਿਹਾ ਮਾਰਦੇ ਆ?
ਹਾਂਜੀ, ਆਹ ਪਿਆ।
ਠੀਕ ਹੈ ਜੀ। ਨਾਲ ਦੇਖੋ ਵੀ ਆਹ ਕੀ ਕਹਿੰਦੇ, ਵਾਈਬ੍ਰੇਟਰ ਹੀ ਕਹਿੰਦੇ ਇਹਨੂੰ?
ਵਾਈਬ੍ਰੇਟਰ।
ਵਾਈਬ੍ਰੇਟਰ ਵੀ ਮਾਰਦੇ ਆ ਨਾਲ ਦੀ ਨਾਲ। ਤੇ ਵਧੀਆ ਜਿਹੜਾ ਐਨ ਤਸੱਲੀ ਬਖਸ਼ ਕੰਮ ਹੋ ਰਿਹਾ। ਦੋਸਤੋ, ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ। ਬਹੁਤ ਬਹੁਤ ਧੰਨਵਾਦ ਸਰ ਸਾਰੇ ਵੀਰਾਂ ਦਾ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ।